ਤੇਰੇ ਤੋਂ ਇੱਕ ਰੱਬ ਦੇ ਨਾਮ ਤੋਂ ਬਿਨਾ ਜੋ ਕੋਈ ਤੂੰ ਇਕੱਠਾ ਕੀਤਾ ਨਾ, ਚੇਤੇ ਰੱਖੀ, ਸਾਰੇ ਹੀ ਇੱਥੇ ਖੋਹ ਲੈਣਾ। ਇਹ ਸੱਚਾਈ ਹੈ ਜੀ। ਪੁਰਾਣੇ ਸਮੇਂ ਨਾ ਬਜ਼ੁਰਗ ਇੱਕ ਸ਼ਬਦ ਵਰਤਦੇ ਸਨ, ਵਾਂਸਲੀ। ਵਾਂਸਲੀ ਸ਼ਬਦ ਆਪ ਜਾਣਦੇ ਹੋ, ਲੰਮਾ ਜਿਹਾ ਥੈਲੀ ਹੁੰਦੀ ਸੀ ਕੱਪੜੇ ਦੀ, ਉਸ ਥੈਲੀ ਦੇ ਵਿੱਚ ਨਾ ਚਾਂਦੀ ਦੇ ਸਿੱਕੇ ਹੁੰਦੇ ਸਨ ਨਾ, ਉਹ ਚਾਂਦੀ ਦੇ ਸਿੱਕੇ ਭਰੇ ਹੁੰਦੇ ਸਨ, ਲੰਮੀ ਹੁੰਦੀ ਸੀ। ਉਹ ਚਾਂਦੀ ਦੇ ਸਿੱਕੇ ਭਰ ਕੇ ਤੇ ਦੋ ਤਣੀਆਂ ਹੁੰਦੀਆਂ ਸਨ ਤੇ ਬੰਦਾ ਲੱਕ ਨਾਲ ਬੰਨ੍ਹ ਲੈਂਦਾ ਸੀ ਸਫ਼ਰ ਕਰਦਿਆਂ, ਜਾਂ ਰਾਤ ਨੂੰ ਕਈ ਬੰਦੇ ਸੁੱਤਿਆਂ ਵੀ ਨਹੀਂ ਸਨ ਖੋਲ੍ਹਦੇ ਵੀ ਨਿਆਣੇ ਨਾ ਕਿਤੇ ਵੇਖ ਲੈਣ। ਤੇ ਮਹਾਰਾਜ ਕਹਿੰਦੇ ਨੇ, ਬੰਦਾ ਸਾਰੀ ਜ਼ਿੰਦਗੀ ਇੰਨੇ ਸਿੱਕੇ ਇਕੱਠੇ ਕੀਤੇ, ਲੱਕ ਨਾਲ ਬੰਨ੍ਹ ਕੇ ਸੁੱਤਾ, ਰਾਤੀ ਮਰ ਗਿਆ। ਸਵੇਰੇ ਆਏ ਬਾਬੇ ਨੂੰ ਠਾਣ, ਉੱਠਿਆ ਕੋਈ ਨਹੀਂ ਤੇ ਰੋਣ ਲੱਗੇ। ਇੱਕ ਨੇ ਕਿਹਾ, ਰੋਵੋ ਨਾ, ਪਹਿਲਾਂ ਲੱਕ ਦੁਆਲਿਓਂ ਪੈਸੇ ਖੋਲ੍ਹ ਲਓ। ਮਹਾਰਾਜ ਨੇ ਕਿਹਾ, ਕੌਡੀ ਕੌਡੀ ਜੋਰ ਕੈ, ਜੋਰੈ ਲੱਖ ਕਰੋਰ, ਚਲਤੀ ਬਾਰ ਨਾ ਕਛ ਮਿਲਿਓ ਲਈ ਲੰਗੋਟੀ ਦਾ ਅਰਥ ਹੈ ਵਾਂਸਲੀ, ਉਹ ਵਾਂਸਲੀ ਵੀ ਖੋਲ੍ਹੀ। ਇਕਸ ਹਰ ਕੇ ਨਾਮ ਬਿਨ, ਹਾਂ, ਜਿੱਥੇ ਨਾਮ ਹੋਵੇ ਨਾ, ਉੱਥੇ ਨੇੜੇ ਆਏ ਖਾਂ।